ਕਰਕੇ ਅੜ ਗਏ ਕੰਮ ਜੇ ਹੈਗੇ ਪੈਸੇ ਤੇ ਕੱਢ ਬਾਥਰੂਮ ਤੇ ਬਣਾਈਏ ਉਹ ਤੇ ਜਿੰਨੇ ਪੈਸੇ ਹੁੰਦੇ ਸਾਰੇ ਮੈਂ ਤੇਰੇ ਵੇਖਾ ਵਿਖਾਈ ਤੇ ਲਾ ਦੇਣੀ ਚੱਲ ਜੇ ਮਾਦਾ ਗੱਲ ਬਣ ਜੇ ਤੇਰੀ ਚੁੱਲ੍ਹੇ ਚੌਕੇ ਤੇ ਜਾਣ ਛੁੱਟੂਗੀ ਪਰ ਪੈਸੇ ਕਿੱਥੋਂ ਲਿਆਵਾ ਮੈਂ ਤਾਂ ਕਮੇਟੀ ਪਾ ਬੈਠੀਆਂ ਸੀ ਪਤਾ ਧਰਨੀ ਵੀ ਹੈਗੇ ਨਹੀਂ ਧਰਨੀ ਕਮੇਟੀ ਪਾਈ ਆ ਤੇ ਕਮੇਟੀ ਚੁੱਕ ਲੈਣੇ ਆ ਉਹ ਤੋਂ ਤੇਰੇ ਠੱਗ ਬੈਠੇ ਹੁੰਦੇ ਉਹਨਾਂ ਤੇਰੇ ਪੱਲੇ ਕੀ ਪੈਣ ਦੇਣਾ ਉਹ ਤੂੰ ਮੇਰੇ ਤੇ ਛੱਡ ਦੇ ਮਾਦਾ ਘਾਟਾ ਨਹੀਂ ਮੈਂ ਪੈਣ ਦਿੰਦਾ ਚੱਲ ਵੇਖ ਲੈ ਫਿਰ ਜਿੱਦਾਂ ਤੇਰੀ ਮਰਜ਼ੀ ਆ ਹਾਂਜੀ ਹਾਂਜੀ ਪਾਜੀ ਭਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਵਾਂ ਕਮੇਟੀ ਚੁੱਕਣ ਆਇਆ ਮੈਂ ਲੱਖ ਵਾਲੀ ਹਾਂਜੀ ਭਾਜੀ ਤੁਹਾਨੂੰ 30000 ਰੁਪਿਆ ਚਾਹੀਦਾ ਕਿ ਜਾਣ ਚਾਹੀਦੀ ਜਦੋਂ ਮੈਂ ਤੁਹਾਨੂੰ ਕਹਿਤਾ ਕਿ ਮੈਂ ਹਰ ਹਾਲਤ ਕਮੇਟੀ ਚੁੱਕ ਲੈਣੀ ਆ ਭਾਵੇਂ ਮੈਨੂੰ 70000 ਰੁਪਿਆ ਦਾ ਘਾਟਾ ਨਾ ਪੈਜੇ ਹਾਂਜੀ ਇਹ ਮੈਂ ਜ਼ਬਾਨ ਦੇਤੀ ਆ ਨਾ ਭਾਜੀ ਮੇਰੀ ਜ਼ਬਾਨ ਪੱਥਰ ਤੇ ਲਕੀਰ ਆ ਆਹੋ ਜੋ ਕਹਿਤਾ ਕਹਿਤਾ ਮੁੱਕ ਦੀ ਗੱਲ ਇਹ ਆ ਕਿ ਅੱਜ ਮੈਂ ਕਮੇਟੀ ਚੁੱਕ ਲੈਣੀ ਆ ਜਦੋਂ ਮੈਨੂੰ ਪੈਸੇ ਮਿਲ ਗਏ ਨਾ ਉਦੋਂ ਤੁਸੀਂ ਆਣ ਕੇ ਮੇਰੇ ਤੋਂ ਪੈਸੇ ਲੈ ਜਾ ਹਾਂ ਟੈਨਸ਼ਨ ਨਾ ਲਾਓ ਆਜੋ ਆਜੋ ਸਾਸਤ੍ਰੀਕਾਲ ਭਾਈ ਸਾਰਿਆਂ ਨੂੰ ਸਾਸਤ੍ਰੀਕਾਲ ਭੈਣ ਜੀ ਸਾਸਤ੍ਰੀਕਾਲ ਨੀਲੇ ਮੰਮੀ ਨਹੀਂ ਆਈ ਮੰਮੀ ਤਰੀਕਾ ਗਈ ਹੈ ਉਹਨੂੰ ਕadien ਤਰੀਕਾ ਪੈ ਗਈਆਂ ਉਹ ਆਂਟੀ ਵੀ ਰੋਣੀ ਆ ਹਾਂ ਉਹਨੇ ਸਾਡੀ ਕਮੇਟੀ ਘਟ ਲਈ ਮੰਮੀ ਮੇਰੀ ਨੇ ਜਾ ਕੇ ਉਹਦੀ ਗਿਚੀ ਘਟ ਲਈ ਉਦੋਂ ਦੋ ਤਰੀਕਾ ਪੈ ਡਿਆ ਪੀਆਂ ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਘਟਣੀ ਚਾਹੀਦੀ ਅਗਲਾ ਬੰਦਾ ਕੀਤਾ ਕਿਦਾਂ ਔਖਾ ਸੌਖਾ ਹੋ ਕੇ ਪਾਉਂਦਾ ਚਲੋ ਅੱਗੇ ਸਾਰੇ ਜਣੇ ਕਰੀਏ ਬੋਲੀ ਸ਼ੁਰੂ ਪੰਜ ਕਿ ਮਿੰਟ ਰੁਕ ਜਾਓ ਭੈਣ ਜੀ ਕਮੇਟੀ ਚੁੱਕਣ ਆਲੇ ਦੇ ਬਾਹਰ ਗਲੋਤੇ ਆ ਸਾਰਿਆਂ ਨੂੰ ਸਸਰੀਕਾਲ ਜੀ ਸਸਰੀਕਾਲ ਜੀ ਤੁਸੀਂ ਤਾਈ ਰਤੋ ਦੇ ਬੇਟੇ ਹਾਂਜੀ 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 ਚਲੋ ਬੈਠੋ ਬੋਲੀ ਸ਼ੁਰੂ ਕਰੀਏ ਆ ਵੇਖੋ ਭਾਈ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾ ਦੇਣਾ ਬਾਅਦ ਕਮੇਟੀ ਮਿਲਦੀ ਜੇ ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ ਨਹੀਂ ਨਹੀਂ ਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਆਪਣੀ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਬੋਤੇ ਪੈਸੇ ਹੀ ਪਹਿਲਾਂ ਮਿਲ ਜਾਣ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਸ਼ੁਰੂ ਕਰੋ 5000 ਸਰਕਾਰੀ ਬੋਲੀ 5000 ਚਲੋ ਮੇਰਾ 6000 ਜੀ 6000 7000 ਰੁਪਏ ਨਹੀਂ ਮੇਰਾ 8000 10000 ਮੇਰਾ 10000 11000 11000 ਮੇਰਾ 12000 ਜੀ 15 ਕਰ ਲਿਓ 16000 ਜੀ 20000 20000 21000 ਜੀ ਭੈਣ ਜੀ 21000 ਕੀ ਕਰ ਦੋ ਭੈਣ ਜੀ 30000 31 ਕਰ ਦਿਓ ਭੈਣ ਜੀ 31000 40 ਕਰ ਦਿਓ ਭੈਣ ਜੀ 40000 ਬਾਜੀ ਮੈਂ ਕਮੇਟੀ ਦੀ ਬੋਲੀ ਚ ਆ ਮੈਂ ਤੁਹਾਨੂੰ ਘਰ ਤੋਂ ਫੋਨ ਤੋਹੀ ਥੋੜਾ ਜਿਹਾ ਟਾਈਮ ਤੇ ਦਿਓ ਮੈਂ ਅੱਜ ਕੰਮ ਹੋ ਜਾਊਗਾ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ 40000 40000 ਮੇਰਾ 40300 ਜੀ 40300 50 ਕਰ ਦੋ ਪੂਰਾ ਭੈਣ ਜੀ 50000 ਮੇਰਾ 50200 ਜੇ 50200 55 ਕਰ ਦੋ ਭੈਣ ਜੀ ਬੱਸ ਕਰ ਕਿੰਨੀ ਜੀ ਵਧਾਉਣੀ ਆ ਮੇਰਾ 20 ਸਾਲ ਦਾ ਤਜਰਬਾ ਆਂਦਾ 60000 ਤੱਕ ਕਮੇਟੀ ਬਚਾਉਣੀ ਹੈ ਜੇ ਉਹਨੇ 55000 ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55000 ਹਾਂਜੀ ਮੇਰਾ ਭੈਣ ਜੀ 100 ਮੰਦਾ ਹੱਥ ਰੱਸਾ ਤੇ ਸਿਰੇ ਤੇ ਗੰਢ ਚੁਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ ਅਵੀਰ ਜ਼ਰੂਰਤ ਵਾਲੀ ਕੋ ਗੱਲ ਨਹੀਂ ਜੇ ਤੈਨੂੰ ਲੋੜਿਆ ਨਾ ਤੇ ਤੂੰ ਰੱਖ ਲੈ ਕੋਈ ਗੱਲ ਨਹੀਂ ਮੈਂ ਅਗਲੀ ਕਿਤੇ ਚੁੱਕ ਲੂੰਗਾ ਨਹੀਂ ਵੀਰ ਜੀ ਨਹੀਂ ਲੋੜਨੀਂਗੇ ਮੈਨੂੰ ਤੂੰ ਹੀ ਲੁੱਟੋ ਨਿਆਰੇ ਉਹ ਤਾਂ ਤਾਂ ਨਿਆਰੇ ਨਿਯੂਰੀ ਲੁੱਟੋ ਲੁੱਟੋਣ ਫਿਰ ਤੂੰ ਲੋਟ ਲਾ 5000 ਘੱਟ ਦੇ ਦੇ ਦੀ ਮੈਨੂੰ ਮੈਂ ਤੈਨੂੰ ਤੋਂ ਕਿਆ ਹੀ ਬੋਲੀ ਵਧਾਉਨੂੰ ਮੈਂ ਤਾਂ ਤੈਨੂੰ ਰੋਕਣ ਵੀ ਢਿਆ ਉਦੋਂ ਤੂੰ ਟੁੱਟੇ ਸਤਰੂng ਵਧੀਆ ਨਾ ਉਹਦਾ ਹੀ ਮਾਰ ਲਾ ਤਰਲਾ ਸ਼ਾਇਦ ਗੱਲ ਬਣ ਜਾਈ ਉਹਦਾ ਤਰਲਾ ਮੈਂ ਕੀ ਕਰਾਂ ਉਹ ਕਮੇਟੀ ਚੁੱਕਣ ਥੋੜਾ ਆਇਆ ਸੀ ਉਹ ਤੇ ਭਲਾ ਮਾਨਸ ਰਿਆ ਬਣ ਕੇ ਨਾ ਆਪਾਂ ਨੂੰ ਛਦਾਈ ਬਣਾ ਗਏ ਤੇ ਕਮੇਟੀ ਚ ਕਾ ਗਿਆ ਹੀ ਉਹ ਵੀ ਭਾਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ ਕਮੇਟੀ ਆਪਣਾ ਬਣੀ ਜੇ 55000 ਕਟਾ ਤੇ 20 ਮੈਂਬਰ ਆਪਣਾ 2250 ਰੁਪਏ 2250 ਜੀ ਠੀਕ ਹੈ ਜੀ ਹਾਂ ਸੋ ਹਈਆ ਹਾਰ ਆ ਲੱਗੋ ਹਾਂ ਠੀਕ ਹੈ ਬਾਈ ਕਮੇਟੀ ਭੈਣ ਜੀ ਨਾਲ ਨਾਲ ਹੀ ਦੀ ਬੜੀ ਚੰਗੀ ਹੁੰਦੀ ਆ ਹਾਂਜੀ ਹਾਂਜੀ ਮੇਲੇ ਆਮੋਲੇ ਆਲੇ ਦੇਣ ਆ ਮੁੜ ਕੇ ਕਿਥੇ ਵਰਤੇ ਉੱਤੇ ਜਾਂਦੇ ਆਪਾਂ ਹਾਂਜੀ ਲਿਆਓ ਜੀ ਉਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਯਾਰ ਕੀ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਤੁਸੀਂ ਤੇ ਆਪ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਜੀ ਤੇ ਤੁਹਾਨੂੰ ਕਿ ਲੋੜ ਹੀ ਇਨੇ ਘਾਟੇ ਤੇ ਕਮੇਟੀ ਚੁੱਕਣ ਦੀ ਹਾਂਜੀ ਪਾਣੀ ਮਿਲੂਗਾ ਘਟਕ ਪਾਣੀ ਮੈਂ ਲਿਆ ਦੇਣੀ ਆ ਮੈਨੂੰ ਚੱਕਰ ਆਉਂਦੇ ਆ ਮਾਸਾ ਘਰ ਗਾਂ ਘਰ ਆਉਂਗਾ ਕੋਈ ਨਾ ਕੋਈ ਨਾ ਘਰ ਆਉਣਾ ਮੈਨੂੰ ਗਾਂ ਘਰ ਕਰਕੇ ਆਵੀ ਪਰ ਗੱਲ ਗਾਂ ਨਾ ਕਰੀ ਇੱਥੋਂ ਵਾਲੀ ਕੋਈ ਵੀ ਭਗਲੇ ਆ ਤੂੰ ਪਾਣੀ ਪੀ ਮੈਂ ਕਿ ਤੂ ਗੱਲ ਕਰਨੀ ਆ ਹਾਂਜੀ ਹਾਂਜੀ ਭਾਜੀ ਭਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਮੈਂ ਕਮੇਟੀ ਚੁੱਕਣ ਆਇਆ ਮੈਂ ਲੱਖ ਦੀ ਹਾਂਜੀ ਭਾਜੀ ਤੁਹਾਨੂੰ 30000 ਚਾਹੀਦਾ ਕੇ ਜਾਨ ਚਾਹੀਦੀ ਏ ਜ਼ਬਾਨ ਜਦੋਂ ਕਰ ਲਈ ਐ ਮੈਂ ਹੋਰ ਕਿਹੜੀ ਗੱਲ ਆ ਜਬਾਨ ਤੋਂ ਨਹੀਂ ਮੈਂ ਭਜਦਾ ਹਾਂਜੀ ਅੱਗੇ ਸਾਰੇ ਘਟ ਜੇ ਲੱਗ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬੈਠੋ ਬੈਠੋ ਭਾਈ ਬੈਠਾ ਨਹੀਂ ਬਹੁਤ ਹੁਣੇ ਲੱਗਦਾ ਸਾਰੇ ਇਕੱਠੇ ਹੋਏ ਹਾਂ ਬਸ ਤੁਹਾਨੂੰ ਹੀ ਡਿਕਨਦੇ ਸਾਂ ਕਰੀਏ ਸ਼ੁਰੂ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ ਪੰਜਾ ਦਿਨਾਂ ਬਾਅਦ ਭੈਣ ਜੀ ਥੋੜੇ ਜਿਹਾ ਪਹਿਲਾਂ ਨਹੀਂ ਮਿਲ ਸਕਦੇ ਨਹੀਂ ਨਹੀਂ ਇਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਐ ਥੋੜੇ ਜਿਹਾ ਪੈਸੇ ਭਾਵੇਂ ਪਹਿਲਾਂ ਮਿਲ ਜਾਣਾ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਦਿਓ ਕਰੀਏ ਸ਼ੁਰੂ ਭਾਈ 5000 5000 ਤੇ ਮੇਰਾ 6000 ਜੇ ਆ ਵੀਰ ਜੀ ਨਾ ਮੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੇ ਵੀਰ ਮੈਂ ਤਾਂ ਬੋਲੀ ਹੀ ਨਹੀਂ ਦੇਦੇ ਬੋਲੀ ਪਿਛਲੀ ਰਸੀਦ ਮੈਨੇ ਦੇ ਹੀ ਦਿੱਤੀ ਤੁਸੀਂ ਮੈਨੇ ਕਿਹੜੀ ਕਰ ਵਰਤ ਲਈ ਆ ਮੁੰਨੇ ਵੀ ਸਾਰੀ ਆਪਣੀ ਉੱਥੇ ਲਾਈ ਆ ਅਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ ਇਹਦੇ ਭੈਣ ਜੀ 6000 ਤੇ ਅੜ ਗਏ ਆ ਹੈਗਾ ਕੋਈ ਹੋਰ ਹਾਂਜੀ ਬੋਲੋ ਕੋਈ ਦਿਓ ਬੋਲੀ ਠੀਕ ਹੈ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋਗੀ ਚਲੋ ਮੇਰੀ ਆ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ ਠੀਕ ਹੈ ਚਲੋ ਮੇਰਾ ਕੰਮ ਨਿਬੜਿਆ ਮੈਂ ਅੱਜ ਜਾਵਾਂਗਾ ਹੋਰ ਕੰਮ ਕਰੀਏ ਪੈਨ ਜੀ ਕਮੇਟੀ ਦੀ ਹੋਗੀ ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਹੀ ਦੇਖੋ ਕਮੇਟੀ ਇਹਦੀ ਹਾਂ ਇੱਕੋ ਹੀ ਸੀ ਪੱਕਾ ਇੱਕੋ ਕਮੇਟੀ ਆਹੋ ਭਰਾਵਾ ਇੱਕੋ ਹੀ ਹੀ ਸ਼ੁਕਰ ਹੈ ਗਲੋਂ ਲੱਥਾ ਇਹਦੇ ਅਗਲੇ ਬੰਦਲੀ ਨਰਾਂ ਬਿਮਾਰੀ ਦਾ ਘਰ ਇਹਨੇ ਤਾਂ ਅੱਗੇ ਇੱਕ ਮਰਨੇ ਪਿਆ ਕਮੇਟੀ ਟਾਈਮ ਨਾਲ ਬਚਾਇਓ ਸਾਰੇ ਜਣੇ ਓ ਹੈਲੋ ਵੀਰ ਆਦੂ ਚੰਗਾ ਕੀਤਾ ਹੀ ਆ ਏ ਠੱਗ ਜਿਹੇ ਕਦੇ ਪੱਲੇ ਨਹੀਂ ਕੋਈ ਪੈਣ ਦਿੰਦੇ ਤੂੰ ਦੇ ਇਹਨਾਂ ਨੂੰ ਧਰ ਨਹੀਂ ਪਾ ਛੱਡੀ ਬੋਲਣ ਜੋਗਾ ਨਹੀਂ ਛੱਡਿਆ ਓਏ ਖੂ ਦੇ ਡੱਡੂ ਵਾ ਇਹੋ ਜਿਹਾਂ ਰੋਜ਼ ਵਾ ਪੈਂਦਾ ਮੇਰਾ ਇਹ ਜਿਹੇ 3-4 ਬੰਦੇ ਹਰ ਕਮੇਟੀ 'ਚ ਹੁੰਦੇ ਆ ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਚੁਕਣੀ ਹੁੰਦੀ ਆ ਪਰ ਐਵੇਂ ਆ ਜਾਂਦੇ ਬੋਲੀ ਵਧਾਉਣ ਕੇ ਗਰੀਬ ਦੀ ਕਮੇਟੀ ਖਰਾਬ ਕਰਨ ਆ ਹੁੰਦਾ ਹੀ ਇੱਕ ਜਿਨੇ ਪਹਿਲੇ ਮਹੀਨੇ ਕਮੇਟੀ ਚੁੱਕੀ ਸੀ ਹੁਣ ਇਹਨੂੰ ਬੰਦੇ ਆ ਚੁੱਕਿਆ ਹੀ ਇਹਨੂੰ ਤੇ ਆ ਫੜਿਆ ਜਿੱਦਾਂ ਮਾਮੇ ਖਾ ਰਹੇ ਧਰਨ ਲੱਗੇ ਹੁੰਦੇ ਆਇਆ ਕਰੀਏ ਪਤਾ ਭਲਾ ਇਹਦਾ ਹੈਲੋ ਕੀ ਗੱਲ ਵੀਰ ਜੀ ਹਣ ਬੜਾ ਮੂੰਵਟਿਆ ਇਹਨਾਂ ਨੇ ਰੁੱਸੇ ਕਿਹਨਾਂ ਉਹ ਨਹੀਂ ਨਹੀਂ ਭਾਜੀ ਰੁੱਸੇ ਨਹੀਂ ਆ ਇਹਨਾਂ ਨੂੰ ਨਾ ਬੁਲਾ ਜਾ ਪੈ ਗਿਆ ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ ਘਰ ਆਇਆ ਤੇ ਗੁੰਮੀ ਹੋ ਗਏ ਆ ਗੁਮ ਕਿਉਂ ਨਾ ਵਾ ਕਮੇਟੀਆਂ ਤੇ ਪੈਂਦੀਆਂ ਰਹਿੰਦੀਆਂ ਵਾ ਇੱਕ ਕਮੇਟੀ ਹੋਰ ਪੈਣ ਵਾਲੀ ਲਖ ਵਾਲੀ ਪਾਈਏ ਇੱਕ ਇੱਕ ਆਪਣਾ ਤੇ ਮੈਜੀ ਬੜਾ ਫਸਦਾ ਵਾ ਆਹੋ ਤੂੰ ਆ ਨਾ ਹੁਣ ਇਹਨੂੰ ਦੋ ਜਾਣੇ ਚੁੱਕੇ ਇਹਨੂੰ ਚਾਰ ਜਾਣੇ ਚੁੱਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ ਜੇ ਕਿਤੇ ਮੇਰੀ ਬਹੁਤ ਠੀਕ ਹੁੰਦੀ ਨਾ ਚਪੇੜ ਮਾਰ ਕੇ ਮੈਂ ਤੇਰੀ ਧੌਂਦਾ ਮਣਕਾ ਤੋੜ ਦੇਣਾ ਤੋਂ ਨਤਰੀ ਆ ਲਮਕੀ ਹੁਣੀ ਜਿਦਾਂ ਮੂਸਲ ਤੋਂ ਕਦੂ ਲਮਕਿਆ ਹੁੰਦਾ। ਭਾਜੀ ਜਿਆਦਾ ਨਾ ਬਲਾਓ ਇਹਨਾਂ ਨੂੰ। ਡਾਕਟਰ ਨੇ ਰੈਸਟ ਦੱਸੀ ਆ ਇਹਨਾਂ ਨੂੰ। ਕਰਾਓ ਰੈਸਟ। ਨਾਲੇ ਇਹਨਾਂ ਦੱਸ ਦਿਓ ਇਹਨਾਂ ਨੂੰ ਕਿ ਆ ਕਿ 6000 ਹਜ਼ਾਰੀ ਕਮੇਟੀ ਚੋਂ ਕੱਟਾ ਪਿਆ ਆ। ਤੇ ਉਹ ਮੈਂ ਚੁੱਕ ਲਈ ਆ। ਆਹੋ ਫੇਰ ਇਹਦੇ ਕਰ ਲਈ ਰੈਸਟ। ਇਹਨਾਂ ਸੁਣ ਕੇ ਕਿਤੇ ਰੈਸਟ ਨੂੰ ਪੀਸ ਹੀ ਨਾ ਹੋ ਜਾਏ। ਉਹ ਫੜੋ ਇਹਨੂੰ ਕੱਟਾ ਦਾ ਸਿੰਟਰ ਚ ਦਾ ਮੂੰਹ ਪੋਟਾ ਇਹਨੂੰ ਜਾਣ ਨਾ ਦੇਓ।